ਇੱਕ ਬੇਬੇ ਨੂੰ ਘੇਰ ਕੇ ਉਸ ਦੀਆਂ ਬਾਲੀਆਂ ਖੋਹੀਆਂ ਜਾਂਦੀਆਂ ਨੇ। ਦੋ ਜੋ ਮੁਲਜ਼ਮ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਇੱਕ ਬੇਬੇ ਸੜਕ ਤੋਂ ਜਦੋਂ ਨਿਕਲ ਰਹੀ ਹੁੰਦੀ ਹੈ ਤਾਂ ਇਸ ਦੌਰਾਨ ਇਹਨਾਂ ਦੋਹਾਂ ਦੇ ਵੱਲੋਂ ਬਾਈਕ ਰੋਕ ਕੇ ਬੇਬੇ ਦੇ ਨਾਲ ਧੱਕਾ ਮੁੱਕੀ ਕੀਤੀ ਜਾਂਦੀ ਹੈ। ਬੇਬੇ ਨੂੰ ਚਪੇੜਾਂ ਮਾਰੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਬੇਬੇ ਨੂੰ ਧੱਕਾ ਦੇ ਕੇ ਬਾਲੀਆਂ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਰੋਪੀ ਬੇਬੇ ਨੂੰ ਥੱਪੜ ਮਾਰ ਰਿਹਾ ਸੀ ਅਤੇ ਉਸ ਨੂੰ ਧੱਕਾ ਮਾਰ ਕੇ ਉੱਥੋਂ ਸੁੱਟ ਕੇ ਫਰਾਰ ਹੋ ਜਾਂਦਾ ਹੈ। ਤਾਂ ਹੁਣ ਦੇਖੋ ਕਿਸ ਤਰ੍ਹਾਂ ਉਸ ਦੀ ਹਾਲਤ ਹੋ ਚੁੱਕੀ ਹੈ ਕਿ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਤਾਂ ਪੁਲਿਸ ਨੇ ਕੁੱਟ-ਕੁੱਟ ਕੇ ਇਸ ਚੋਰ ਦਾ ਕਲਹਿਰੀ ਮੋਰ ਕਹਿ ਸਕਦੇ ਆ ਕਿ ਬਣਾ ਦਿੱਤਾ ਹੈ ਔਰ ਕਿਸ ਤਰ੍ਹਾਂ ਹੁਣ ਉਸ ਦੀ ਹਾਲਤ ਹੋ ਚੁੱਕੀ ਕਿ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਲੰਗੜਾ ਲੰਗੜਾ ਕੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤਸਵੀਰਾਂ ਪਟਿਆਲਾ ਦੀਆਂ ਨੇ। ਪਟਿਆਲਾ ਦੇ ਵਿੱਚ ਬੇਬੇ ਦੇ ਨਾਲ ਇਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਬੇਬੇ ਜਦੋਂ ਗਲੀ ਦੇ ਵਿੱਚੋਂ ਨਿਕਲ ਰਹੀ ਹੁੰਦੀ ਹੈ ਤਾਂ ਉਸ ਦੌਰਾਨ ਬੇਬੇ ਦੇ ਨਾਲ ਇਹ ਲੁੱਟ ਖੋਹ ਕੀਤੀ ਜਾਂਦੀ ਹੈ ਔਰ ਬੇਬੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਹੱਥ ਦੇ ਵਿੱਚ ਡੰਡਾ ਫੜਿਆ ਹੋਇਆ ਹੈ, ਉਸ ਦੇ ਸਹਾਰੇ ਦੇ ਨਾਲ ਬੇਬੇ ਚੱਲਦੀ ਹੋਈ ਨਜ਼ਰ ਆਉਂਦੀ ਹੈ। ਪਰ ਇਹ ਮੁਲਜ਼ਮਾਂ ਨੂੰ ਬਿਲਕੁਲ ਵੀ ਤਰਸ ਨਹੀਂ ਆਉਂਦਾ। ਇਹ ਬਦਮਾਸ਼ ਜਦੋਂ ਬੇਬੇ ਦੇ ਕੋਲੋਂ ਨਿਕਲਦੇ ਨੇ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਬੇਬੇ ਇਸ ਸੁੰਨਮਸਾਨ ਥਾਂ ਦੇ ਉੱਤੇ ਇਕੱਲੀ ਹੈ, ਤਾਂ ਇਸ ਕਰਕੇ ਇਸ ਦੇ ਨਾਲ ਲੁੱਟ ਖੋਹ ਕੀਤੀ ਜਾ ਸਕਦੀ ਹੈ ਤੇ ਆਸਾਨੀ ਦੇ ਨਾਲ ਧੱਕਾ ਮੁੱਕੀ ਕਰਕੇ ਉੱਥੋਂ ਫਰਾਰ ਹੋ ਜਾਣਗੇ। ਤਾਂ ਉਸੇ ਤਰ੍ਹਾਂ ਇਹਨਾਂ ਨੇ ਕੀਤਾ, ਬੇਬੇ ਨੂੰ ਧੱਕੇ ਮਾਰਦੇ ਨੇ, ਬੇਬੇ ਦੇ ਕੋਲੋਂ ਬਾਲੀਆਂ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜਦੋਂ ਇਹ CCTV ਸਾਹਮਣੇ ਆਈ ਤਾਂ ਪੁਲਿਸ ਨੂੰ ਵੀ ਕਾਫੀ ਗੁੱਸਾ ਸੀ ਇਸ ਨੂੰ ਲੈ ਕੇ ਔਰ ਪੁਲਿਸ ਦੇ ਵੱਲੋਂ ਵੀ ਤੁਰੰਤ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ। ਦੋਵਾਂ ਦੇ ਵਿੱਚੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ ਔਰ ਕੁੱਟ-ਕੁੱਟ ਕੇ ਲਾਸ਼ਾਂ ਪਾ ਦਿੱਤੀਆਂ ਗਈਆਂ ਨੇ। ਔਰ ਇਹ ਵੀ ਸਾਹਮਣੇ ਆਇਆ ਹੈ ਕਿ ਇਹਨਾਂ ਦੋਹਾਂ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਚੋਰੀ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਤੇ ਮਾਮਲਾ BNS ਥਾਣਾ ਸਦਰ ਪਟਿਆਲਾ ਦਾ ਹੈ। ਬੇਬੇ ਸਰਦਨ ਕੌਰ ਦੇਵੀ ਨਾਮ ਦੱਸਿਆ ਜਾ ਰਿਹਾ ਹੈ, 78 ਸਾਲ ਦੀ ਉਮਰ ਸੀ ਬੇਬੇ ਦੀ। ਹੱਥਾਂ ਦੇ ਵਿੱਚ ਡੰਡਾ ਫੜਿਆ ਹੋਇਆ ਸੀ ਔਰ ਉੱਥੇ ਡੰਡੇ ਦੇ ਸਹਾਰੇ ਦੇ ਨਾਲ ਤੁਰਦੀ ਹੋਈ ਨਜ਼ਰ ਆਉਂਦੀ ਹੈ। ਪਰ ਹੁਣ ਇਹਨਾਂ ਮੁਲਜ਼ਮਾਂ ਦਾ ਹਾਲ ਇਹ ਹੋ ਚੁੱਕਾ ਹੈ ਕਿ ਇਹ ਵੀ ਬਿਨਾਂ ਸਹਾਰੇ ਤੋਂ ਤੁਰ ਨਹੀਂ ਸਕਦੇ, ਬਿਨਾਂ ਸਹਾਰੇ ਇਹ ਵੀ ਨਹੀਂ ਹੁਣ ਚੱਲ ਸਕਦੇ, ਕਿਉਂਕਿ ਪੁਲਿਸ ਨੇ ਕੁੱਟ-ਕੁੱਟ ਕੇ ਲਾਸ਼ਾਂ ਪਾ ਦਿੱਤੀਆਂ ਨੇ ਔਰ ਚੰਗੀ ਤਰ੍ਹਾਂ ਇਹਨਾਂ ਮੁਲਜ਼ਮਾਂ ਨੂੰ ਸਬਕ ਸਿਖਾਇਆ ਗਿਆ। ਤਾਂ ਦੋ ਮੁਲਜ਼ਮ ਸੀ, ਦੋ ਬਦਮਾਸ਼ ਸੀ ਜਿਨ੍ਹਾਂ ਦੇ ਵੱਲੋਂ ਬੇਬੇ ਦੇ ਨਾਲ ਇਹ ਲੁੱਟ-ਖੋਹ ਦੀ ਵਾਰਦਾਤ ਕੀਤੀ ਗਈ ਸੀ। ਉਹਨਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਿਸ ਬਾਈਕ ਦੇ ਉੱਤੇ ਸਵਾਰ ਹੋ ਕੇ ਆਏ ਸੀ, ਉਹ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਚੋਰੀ ਕੀਤੀ ਹੋਈ ਸੀ। ਤਾਂ ਚੋਰੀ ਦੀ ਬਾਈਕ ਤੇ ਆਏ ਸੀ ਤੇ ਚੋਰੀ ਕਰਨ ਲੁੱਟ ਖੋਹ ਦੀ ਇਸ ਵਾਰਦਾਤ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਗਿਆ ਹੈ ਔਰ ਪੁਲਿਸ ਦੇ ਵੱਲੋਂ ਹੁਣ ਬਾਲੀਆਂ ਵੀ ਬਰਾਮਦ ਕਰ ਲਈਆਂ ਗਈਆਂ ਨੇ। ਦੋਸ਼ੀਆਂ ਦੀ ਤੁਹਾਨੂੰ ਪਹਿਚਾਣ ਦੱਸ ਦਿੰਦੇ ਹਾਂ। ਦਵਿੰਦਰ ਸਿੰਘ ਜੋ ਕਿ ਰਤਨ ਸਿੰਘ ਦਾ ਪੁੱਤਰ ਦੱਸਿਆ ਜਾ ਰਿਹਾ ਔਰ ਮਸਤਾਨ ਜੋ ਕਿ ਯੂਸਫ ਖਾਨ ਦਾ ਦੱਸਿਆ ਜਾ ਰਿਹਾ ਔਰ ਵੰਡਿਆ ਜਾਲਾ ਪਿੰਡ ਦਾ ਰਹਿਣ ਵਾਲਾ ਹੈ ਔਰ ਇਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਔਰ ਮਾਤਾ ਨੂੰ ਰੋਕ ਕੇ ਚਪੇੜਾਂ ਮਾਰ ਕੇ ਮਾਤਾ ਦੀਆਂ ਬਾਲੀਆਂ ਖੋਹੀਆਂ ਗਈਆਂ ਸੀ, ਗਲੀ ਦੇ ਵਿੱਚ ਧੱਕਾ ਦੇ ਕੇ ਸੁੱਟ ਗਏ ਸੀ, ਕਿਉਂਕਿ ਇਹਨਾਂ ਨੂੰ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਸ਼ਿਕਾਰ ਲੋਕਾਂ ਨੂੰ ਬਣਾਇਆ ਜਾਵੇ ਜੋ ਦੌੜ ਭੱਜ ਨਾ ਉਸ ਸਮੇਂ ਕਰ ਸਕਣ। ਔਰ ਇਹਨਾਂ ਦੇ ਵੱਲੋਂ ਜਦੋਂ ਬੇਬੇ ਗਲੀ ਦੇ ਵਿੱਚੋਂ ਨਿਕਲ ਰਹੀ ਹੁੰਦੀ ਹੈ ਤਾਂ ਉਸ ਸਮੇਂ ਉਸ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ ਔਰ ਬੇਬੇ ਰੌਲਾ ਨਾ ਪਾਵੇ ਜ਼ਿਆਦਾ, ਇਸ ਕਰਕੇ ਬੇਬੇ ਨੂੰ ਉੱਥੇ ਗਲੀ ਦੇ ਵਿੱਚ ਧੱਕਾ ਮਾਰ ਕੇ ਸੁੱਟ ਜਾਂਦੇ ਨੇ। ਪਰ ਜਦੋਂ ਪੁਲਿਸ ਦੇ ਹੱਥੇ ਚੜ੍ਹਦੇ ਨੇ ਤਾਂ ਆਪ ਉਹਨਾਂ ਦੀ ਕੀ ਹਾਲਤ ਹੋ ਚੁੱਕੀ ਹੈ, ਆਪ ਵੀ ਹੁਣ ਚੱਲਣ ਫਿਰਨ ਦੇ ਕਾਬਿਲ ਨਹੀਂ ਨਜ਼ਰ ਆ ਰਿਹਾ। ਪਰ ਹੁਣ ਪੁਲਿਸ ਦੇ ਵੱਲੋਂ ਦੂਸਰੇ ਦੋਸ਼ੀ ਦੀ ਭਾਲ ਵੀ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਦਵਿੰਦਰ ਜਿਸ ਦਾ ਨਾਮ ਦੱਸਿਆ ਜਾ ਰਿਹਾ ਉਹ ਫੜਿਆ ਜਾ ਚੁੱਕਾ ਹੈ, ਪਰ ਹੁਣ ਮਸਤਾਨ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਨਾਲ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸ ਬੰਦੇ ਦੇ ਨਾਲ ਹੋਰ ਕਿਹੜੇ-ਕਿਹੜੇ ਲੋਕ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਜਾਂ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ, ਕਿਉਂਕਿ ਇਹ ਪਹਿਲੀ ਵਾਰਦਾਤ ਨਹੀਂ ਹੈ ਜਿਸ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਵਾਰਦਾਤਾਂ ਇਹਨਾਂ ਦੇ ਵੱਲੋਂ ਅੰਜਾਮ ਦਿੱਤੀਆਂ ਜਾ ਚੁੱਕੀਆਂ ਨੇ, ਜੋ ਪੁਲਿਸ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਜਾਂਚ ਪੜਤਾਲ ਕੀਤੀ ਜਾਵੇਗੀ ਔਰ ਪਤਾ ਲਗਾਇਆ ਜਾਵੇਗਾ ਕਿ ਆਖਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਤੇ ਬਰਾਮਦਗੀ ਵੀ ਇਹਨਾਂ ਦੇ ਵੱਲੋਂ ਕੀਤੀ ਜਾਵੇਗੀ ਤੇ ਨਾਲ ਹੀ ਇਸ ਮੁਲਜ਼ਮ ਦੇ ਨਾਲ ਹੋਰ ਵੀ ਜੇਕਰ ਕੋਈ ਸਾਥੀ ਨੇ ਜਾਂ ਇਹਨਾਂ ਦਾ ਗਿਰੋਹ ਕਿਸ ਤਰ੍ਹਾਂ ਕੰਮ ਕਰਦਾ ਤਾਂ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਹੋਰ ਵੀ ਜਿਹੜੇ ਇਸ ਮੁਲਜ਼ਮ ਦੇ ਸਾਥੀ ਨੇ ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਫਿਲਹਾਲ ਇਹ ਵੱਡੀ ਖਬਰ ਹੈ, ਪੁਲਿਸ ਦੇ ਵੱਲੋਂ ਜੋ ਬੇਬੇ ਦੇ ਨਾਲ ਲੁੱਟ ਖੋਹ ਹੋਈ ਸੀ ਬੀਤੇ ਦਿਨੀ ਔਰ ਬੇਬੇ ਨੂੰ ਧੱਕਾ ਮਾਰ ਕੇ ਸੁੱਟ ਗਏ ਸੀ, ਤਾਂ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਅਗਲੀ ਕਾਰਵਾਈ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਤਾਂ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕੁਝ ਕਹਿਣਾ ਹੈ, ਕਿਵੇਂ ਇਸ ਦੋਸ਼ੀ ਦੀ ਜੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਕਿਵੇਂ ਇਸ ਤੋਂ ਬਰਾਮਦਗੀ ਕੀਤੀ ਗਈ ਤੇ ਇਸ ਦੇ ਨਾਲ ਹੋਰ ਕੌਣ-ਕੌਣ ਮੌਜੂਦ ਨੇ, ਤਾਂ ਸਾਰੀ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਕਿ ਪੁਲਿਸ ਦਾ ਕੀ ਕਹਿਣਾ।
ਇਹ ਪਿਛਲੇ ਦਿਨੀਂ ਇੱਕ ਦਰਸ਼ਨਾ ਦੇਵੀ, ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ, ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ, ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ, ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚਲੇ ਗਏ ਸੀ, ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ। ਐਸਐਸਪੀ ਸਾਹਿਬ ਨੇ, ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ, ਟੀਮ ਬਣਾਈ, ਜਿਹਦੇ 'ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ, ਜਿਹਦੇ 'ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਂ ਦਾ ਲੜਕਾ, ਜਿਹੜਾ ਇਹ ਜਾਲਾ ਪਿੰਡ ਦਾ ਰਹਿਣ ਵਾਲਾ, ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ, ਇਹਨਾਂ ਦੋਵਾਂ ਨੇ ਰਲ ਕੇ ਜਿਹੜੀ ਇਹ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ। ਉਹਦੇ ਤੋਂ ਜਿਹੜੀਆਂ ਵਾਲੀਆਂ ਖੋਹੀਆਂ ਸੀ ਉਹ ਵੀ ਅਸੀਂ ਉਹ ਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁਲਟ, ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ 'ਚ ਵਰਤਿਆ, ਉਹ ਵੀ ਅਸੀਂ ਰਿਕਵਰ ਕਰ ਲਿਆ।
ਸਰ, ਹੋਰ ਕੋਈ ਵਾਰਦਾਤ ਮੰਨੇ ਜੀ ਕੋਈ?
ਇਸ ਤੋਂ ਇਲਾਵਾ ਇਹਨਾਂ ਨੇ ਸਮਾਣੇ ਇੱਕ ਪੁੱਛਗਿੱਛ 'ਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਹੀਆਂ ਸੀਗੀਆਂ, ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ, ਕੀ ਕਰੀਆਂ, ਉਹ ਅਸੀਂ ਟਰੇਸ ਕਰ ਰਹੇ
ਸਰ, ਬੈਕਗ੍ਰਾਉਂਡ ਦੀ ਗੱਲ ਕਰੀਏ, ਕਿੱਥੇ ਦੇ ਇੱਦਾਂ ਕ੍ਰਿਮੀਨਲ ਟਾਈਪ ਦੇ ਕਿ ਕਿੱਦਾਂ ਦੇ?
ਹਾਂ। ਜੋ ਮੁੱਢਲੀ ਇਨਵੈਸਟੀਗੇਸ਼ਨ 'ਚ ਇੱਕ NDPS ਦਾ ਵੀ ਕੇਸ ਇਹਦੇ 'ਤੇ ਸਾਹਮਣੇ ਆਇਆ, ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ, ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰਦਾਤਾਂ, ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕਰਾਂਗੇ ਤੇ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਉਮੀਦ ਹੈ।
ਇਹ ਇਕੱਲੇ ਦੋ ਹੈ ਜੀ ਤੇ ਕੋਈ ਸਾਥੀ ਵੀ ਹੈ ਸਰ ਇਸ?
ਇਹ ਜਿਹੜੀਆਂ ਦੋ ਵਾਰਦਾਤਾਂ ਤਾਂ ਇਹ ਦੋਵਾਂ ਨੇ ਰਲ ਕੇ ਕੀਤੀਆਂ। ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਾਤਾਂ ਕਿਸੇ ਹੋਰ ਨਾਲ ਰਲ ਕੇ ਕੀਤੀਆਂ, ਉਹਦੇ ਬਾਰੇ ਅਸੀਂ ਇਹਦੀ ਡੂੰਘਾਈ ਨਾਲ ਅਜੇ ਜਿਹੜੀ ਪੁੱਛਗਿੱਛ ਕਰ ਰਹੇ ਹਾਂ।
ਉਮਰ ਕੀ ਹੋਈ ਸਰ ਇਹਨਾਂ ਦੀ?
ਉਮਰ ਤਾਂ ਤਕਰੀਬਨ 25-26 ਸਾਲ ਦੇ ਨੇ ਦੋਏ ਲੜਕੇ ਤੇ ਬਹੁਤ ਛੋਟੀ ਉਮਰ।
ਨਸ਼ੇ ਦੇ ਵੀ ਆਦੀ ਹੈ ਸਰ? ਨਸ਼ੇ ਨੁਸ਼ੇ ਦੇ ਕੀ ਕਿੱਦਾਂ?
ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ, ਉਹਦੇ 'ਚ ਡੋਪ ਟੈਸਟ ਹੋਊਗਾ, ਡੋਪ ਟੈਸਟ ਪਤਾ ਲੱਗੂਗਾ। ਬਾਕੀ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਹਾਂ, ਬਾਕੀ ਡੋਪ ਟੈਸਟ ਕਲੀਅਰ।
ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ?
ਇੱਕ ਅਜੇ ਅਰੈਸਟ ਕੀਤਾ ਤੇ ਇੱਕ ਇਹਦੇ ਨਾਲ ਦਾ ਜਿਹੜਾ ਉਹ ਅਜੇ ਅਰੈਸਟ ਕਰ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇਹਨਾਂ ਦਾ?
ਪਹਿਲਾਂ NDPS ਦਾ ਦਰਜ ਆ ਸਿਵਲ ਲਾਈਨ ਥਾਣੇ ਦਾ, ਜਿਵੇਂ ਮੈਂ ਦੱਸਿਆ ਨਾ।
ਸਰ, ਜਿਸ ਤਰ੍ਹਾਂ ਕਿ ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਕਿ ਇੱਕ ਹੈਗਾ ਇਹ ਕਿ ਪਹਿਲੇ ਵੀ ਵਾਰਦਾਤਾਂ ਕਰਦੇ ਰਹੇ ਨੇ, ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਇਆ ਕੋਈ ਜਾਂ ਇਸ ਤਰ੍ਹਾਂ ਕੋਈ?
ਨਹੀਂ, ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ। ਇਹ ਜਿਵੇਂ ਸੁੰਨਸਾਨ ਜਗ੍ਹਾ 'ਤੇ ਕੋਈ ਬਜ਼ੁਰਗ ਟਾਰਗੇਟ ਕਰਦੇ ਸੀਗੇ, ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੁਆਲੇ ਕੋਈ ਨਹੀਂ ਹੈਗਾ, ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ਧੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ। ਇਹਨਾਂ ਦੀ ਇਹ ਮੋਡਸ ਆਪਰੈਂਡੀ।
ਠੀਕ ਹੈ ਸਰ।
ਠੀਕ ਹੈ ਜੀ।
ਧਾਰਾਵਾਂ ਕਿਹੜੇ ਕਿਹੜੇ ਦੇ ਮਾਮਲਾ ਦਰਜ ਕੀਤਾ ਤੁਸੀਂ?
ਧਾਰਾ ਇਹਦੇ 'ਚ ਸਾਡਾ ਜੋ ਪੁਰਾਣੀ IPC ਦਾ 379 ਬੀ ਜਿਹੜੀ ਆ, ਉਹਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ। ਉਹ ਅਸੀਂ BNS ਦੀ ਜਿਹੜੀ ਆ 304 ਬੀ ਦੇ ਵਿੱਚ ਕੀਤੀ ਹੈ।
ਸਰ, ਅਕਸਰ ਦੇਖਿਆ ਜਾਂਦਾ ਕਿ ਇਵੇਂ ਦੀ ਛੋਟੀ ਛੋਟੀ ਵਾਰਦਾਤਾਂ ਕਰਦੇ ਹੋਏ ਜਿਹੜੇ ਮੁਲਜ਼ਮ ਨੇ ਉਹ ਬਚ ਜਾਂਦੇ ਨੇ, ਪਰ ਹੁਣ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਰਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ। ਇਹਨਾਂ ਤੇ ਕੋਈ ਸਖਤਾਈ ਕੀਤੀ ਜਾਏਗੀ?
ਦੇਖੋ, ਹੁਣ ਕਾਫੀ ਸਜ਼ਾ ਇਹ 'ਚ 379 ਬੀ ਜਿਹੜੀ ਧਾਰਾ, ਇਹਦੇ 'ਚ ਕਾਫੀ ਸਜ਼ਾ। ਹੁਣ ਬਾਕੀ ਮਾਨਯੋਗ ਅਦਾਲਤ 'ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜਿਹੀ ਸਜ਼ਾ ਸੁਣਾਉਂਦੇ। ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।